ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਵੀਹਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਤਰਸੇਮ ਜੱਸੜ ਬਾਈ ਵਰਗਾ ਵਟਾਂ ਵਾਲਾ ਪੰਨਾ ਸਜਾ ਕੇ ਦਿਖਾਣਾ ਹੈ, ਸਾਢੇ ਤਿੰਨ ਮੀਟਰ ਡੱਬੀ ਵਾਲਾ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਖੱਬੇ ਪਾਸੇ ਜੂੜਾ ਸੇਵ ਕਰਕੇ ਨਾਲ ਕੰਘਾ ਸੇਵ ਰੱਖ ਕੇ ਇਸ ਤਰੀਕੇ ਨਾਲ ਬੇਸ ਬੰਨ੍ਹ ਲੈਣਾ ਹੈ। ਸਾਢੇ ਤਿੰਨ ਮੀਟਰ ਦਾ ਸਿੰਗਲ ਪੰਨਾ ਹੈ ਇਹ। ਧਾਗੇ ਵਾਲਾ ਹਿੱਸਾ ਉੱਪਰ ਕੰਨੀ ਖੱਬੇ ਪਾਸੇ ਰੱਖ ਕੇ ਦੋਨਾਂ ਸਾਈਡਾਂ ਤੋਂ ਬਰਾਬਰ ਫੋਲਡ ਕਰਕੇ ਪਹਿਲੇ ਪੱਲੇ ਨੂੰ ਮੂੰਹ ਦੇ ਵਿੱਚ ਰੱਖ ਕੇ ਇਸ ਤਰੀਕੇ ਨਾਲ ਸਾਫ਼ ਕਰਕੇ ਲਾਣਾ ਹੈ। ਨਾਲ ਦੀ ਨਾਲ ਦੋਨੋਂ ਪੱਲਿਆਂ ਨੂੰ ਜੋੜ ਕੇ ਇਸ ਤਰੀਕੇ ਨਾਲ ਪੋਣੀ ਕਰਕੇ ਪਿੰਚ ਕਰਾਂਗੇ ਇੱਕ ਵਾਰੀ। ਇਹਦੇ ਵਿੱਚ ਤੁਸੀਂ ਨਾ ਮਿਕਸ ਜਿਹਾ ਪੰਨਾ ਬੰਨਣਾ, ਜਿਹਦੇ ਵਿੱਚ ਵੱਟ ਤੇ ਲੜ ਥੋੜੇ ਮਿਕਸ ਹੋਣਗੇ, ਜਿਵੇਂ ਉਹਨਾਂ ਨੇ ਸਜਾਇਆ ਹੋਇਆ ਆ। ਪਰਨਾ ਥੋੜੀ ਜਿਹੀ ਗੁਲਾਈ ਦੀ ਸ਼ੇਪ ਦੇ ਵਿੱਚ ਹੋਣਾ ਚਾਹੀਦਾ। ਧਿਆਨ ਰੱਖਣਾ ਕਿ ਥੋੜਾ ਗੋਲ ਗੋਲ ਤੇ ਫੁੱਲਮਾ ਪੱਲਾ ਬੰਨਣਾ ਹੈ। ਆਖਰੀ ਪੱਲੇ ਨੂੰ ਵੀ ਉਸੇ ਤਰੀਕੇ ਨਾਲ ਪੋਣੀ ਕਰਕੇ ਇਹਦੇ ਵਿੱਚ ਵੱਟ ਜੇ ਪਾ ਕੇ ਗੋਲ ਅਤੇ ਉੱਪਰੋਂ ਜੀ ਪਿੰਚ ਕਰਕੇ ਇਹਨੂੰ ਅੰਦਰ ਕਰ ਦੇਣਾ ਆ। ਉਤਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਵੀ ਟਾਈਟ ਕਰਕੇ ਅੰਦਰ ਕਰ ਦੇਣਾ ਆ। ਗੋਲ ਸ਼ੇਪ ਬਣਾਉਣ ਤੋਂ ਬਾਅਦ 'ਚ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ 'ਚ ਸਮਝਾਇਆ ਹੋਇਆ ਸਟੈਪ ਬਾय ਸਟੈਪ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਤੇ ਟੈਗ ਕਰਿਓ ਤਰਸੇਮ ਜੱਸੜ ਬਾਈ ਨੂੰ।
होकर आया हूँ इंसानों की गलियों से, इंसानियत ना मिली, इंसान ना मिला।
ਤੇ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਤੇ ਪੰਨੇ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बाद।